ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਤੇ ਪਸ਼ੂ ਅੱਜ ਤੁਹਾਨੂੰ ਆਪਾਂ ਦੋ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਹੈ। ਤੇ ਉੱਨੀ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਉੱਨੀ ਅਪ੍ਰੈਲ ਨੂੰ ਜਿਹੜੀ ਦੋਸਤੋ ਅੱਜ ਵੀਡੀਓ ਬਣਾ ਰਹੇ ਹਾਂ ਤੇ ਕੱਲ ਮਾਰਨਿੰਗ ਵੀਹ ਅਪ੍ਰੈਲ ਨੂੰ ਆਪਾਂ ਛੇ ਵਜੇ ਵੀਡੀਓ ਅਪਲੋਡ ਕਰਾਂਗੇ, ਠੀਕ ਹੈ। ਸੋ ਪਸ਼ੂ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਵੀ ਆਪਦੀ ਤਸੱਲੀ ਆ ਸੂਏ ਸੂਏ ਪਸ਼ੂ ਦੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਇੱਕ ਮੱਝ ਜਿਹੜੀ ਹੈਗੀ ਦੋਸਤੋ ਤੋਕੜ ਗੱਭਣਾ, ਠੀਕ ਆ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ। ਸਮਾਂ ਕਿੰਨਾ ਕੁ ਹੋ ਗਿਆ ਸੂਈ ਦਾ, ਕਿੰਨਾ ਕੁ ਥੱਲੇ ਮਿਲਕ ਰਿਕਾਰਡ ਆ, ਪੂਰੀ ਗੱਲਬਾਤ ਬਾਈ ਹਰਵੇਲ ਦੇ ਨਾਲ ਆਪਾਂ ਕਰ ਲੈਂਦੇ ਆ। ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਜੀ ਬਾਈ ਹਰਵੇਲ ਦੇ ਨਾਲ। ਹਾਂਜੀ ਬਾਈ ਹਰਵੇਲ, ਸਤਿ ਸ੍ਰੀ ਅਕਾਲ ਭਰਾ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰ ਹਰਵੇਲ ਭਾਈ। ਅੱਜ ਇੱਕ ਤਾਂ ਵਹਿੜ ਆ ਗਈ ਆਪਣੇ ਕੋਲੇ ਵਿਕਾਊ, ਠੀਕ ਆ, ਤਾਜ਼ੀ ਸੂਈ ਸਵਾਈ, ਤਾਜ਼ੀ ਸੂਈ ਹੈ।
ਹਾਂਜੀ, ਤੇ ਇੱਕ ਤੋਕੜ ਗੱਭਣ, ਇਹ ਤਾਜੀ ਸੂਈ ਆ।
ਹਾਂਜੀ ਹਾਂਜੀ,
ਇੱਕ ਤੋਕੜ ਗੱਭਣ ਆ, ਇੱਕ ਦੋ ਢਾਈ ਮਹੀਨੇ ਦੀ ਸੂਈ ਆ।
ਇੱਕ ਤੋਂ ਢਾਈ ਮਹੀਨੇ ਦੀ, ਦੋ ਢਾਈ ਮਹੀਨੇ ਦਾ ਉੱਚਾ ਬੱਚਾ, ਠੀਕ ਹੈ ਜੀ।
ਸੂਈ ਹੈ। ਚਲੋ ਹਾਂਜੀ।
ਤੇ ਆਜੋ ਵੀਰ, ਪਹਿਲੇ ਨੰਬਰ ਤੇ ਇਹ ਜਿਹੜੀ ਆਪਣੇ ਕੋਲ ਵਹਿੜ ਆ, ਕੀ ਡਿਟੇਲ ਆ ਜੀ ਇਹਦੀ?
ਇਹ ਸੰਧੂ ਸਾਹਿਬ ਦੂਜੇ ਸੂਏ ਵੈੜ ਸੂਈ ਆ, ਤਾਂ ਅੱਜ ਸੂਈ ਨੂੰ ਚੌਥਾ ਪੰਜਵਾਂ ਦਿਨ ਆ।
ਹਾਂਜੀ, ਚੌਥਾ ਪੰਜਵਾਂ ਦਿਨ,
ਕਰੀਬ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਇਹਦੇ ਥੱਲੇ ਬੋਲਾ ਹੀ ਆ।
ਗਿਆਰਾਂ ਬਾਰਾਂ।
ਹਾਂ, ਪਿੱਛੇ ਬੱਚਾ ਆ ਗਿਆ।
ਬੱਚਾ ਆ ਗਿਆ ਥੱਲੇ ਜੀ। ਅੱਛਾ ਜੀ,
ਕਰੀਬ ਆਰਾਮ ਨਾਲ ਪੰਦਰਾਂ ਸਾਢੇ ਪੰਦਰਾਂ ਲੀਟਰ ਦੀ ਚੁਆਈ ਜਿਹੜੀ ਕਰਾਊਗੀ।
ਠੀਕ ਹੈ ਜੀ। ਤੇ ਅੱਜ ਕਿੰਨਵੇਂ ਦਿਨ ਤੇ ਦੱਸਿਆ ਜੀ?
ਅੱਜ ਚੌਥੇ ਪੰਜਵੇਂ ਦਿਨ ਦਾ।
ਚੌਥੇ ਪੰਜਵੇਂ ਦਿਨ ਦੇ ਵਿੱਚ, ਠੀਕ ਆ।
ਹਾਂਜੀ,
ਅੱਜ ਚੌਥਾ ਪੰਜਵਾਂ ਦਿਨ ਆ ਜਿਹੜਾ ਦੋਸਤੋ ਸੂਈ ਨੂੰ, ਠੀਕ ਆ। ਤੇ ਗਿਆਰਾਂ ਬਾਰਾਂ ਹੁਣ ਬੌਲੇ ਦੇ ਵਿੱਚ ਆ, ਠੀਕ ਆ। ਥੱਲੇ ਬੱਚਾ ਜਿਹੜਾ ਮਗਰ ਉਹ ਮੇਲ ਕਾਫ ਆ, ਥੱਲੇ ਬੱਚਾ ਜੀ, ਠੀਕ ਆ। ਬਾਕੀ ਵਹਿੜ ਤੁਹਾਡੇ ਸਾਹਮਣੇ ਆ। ਹਵਾਨਾ ਜਿਹੜਾ ਦੋਸਤੋ ਬਿਲਕੁਲ ਵੇਖੋਗੇ ਵੱਡਾ ਆਰਡਰ ਹੈਗਾ, ਠੀਕ ਆ, ਦੂਜੇ ਸੂਬੇ ਦੇ ਵਿੱਚ ਆ। ਤੇ ਆਹ ਵੇਖੋ ਜੀ, ਤੋ ਥੋੜਾ ਤੋੜ ਲਿਆ ਜੀ ਇੱਧਰ, ਆਹ ਵੇਖੋ,
ਲੈ ਜਾਓ ਲਾਗੋਂ ਫੜ ਲਿਆ। ਸੰਧੂ ਸਾਹਿਬ ਬਹੁਤ ਚੰਗੀ ਵੱਛੀ, ਚੁਆਈ ਚੁਈ ਵੀ ਇੱਕ ਨੰਬਰ ਆ,
ਠੀਕ ਆ। ਹਵਾਨੇ ਦਾ ਸਾਈਜ਼ ਕਾਫੀ ਸੋਹਣਾ ਹਨਾ, ਤੇ ਚਵਾਈ ਸੋਹਣੀ ਨਿਕਲੀ ਹੈ,
ਬਹੁਤ ਸੋਹਣੀ ਵੱਛੀ, ਚੁਆਈ ਵੀ ਵਧੀਆ ਇੱਕ ਨੰਬਰ।
ਠੀਕ ਹੈ ਜੀ। ਚਲੋ ਜੀ, ਮੋੜ ਦੋ ਜੀ, ਮੋੜ ਦੋ। ਹਵਾਨੇ ਦਾ ਸਾਈਜ਼ ਸੋਹਣਾ ਦੋਸਤੋ, ਥਣ ਦਾ ਜਿਹੜਾ ਸਾਈਜ਼ ਸੋਹਣਾ, ਠੀਕ ਆ। ਤੇ ਪੱਧਰ ਜਿਹੜਾ ਥਣ ਦੇ ਵੇਖੋ ਜੀ, ਹੌਲੀ ਹੌਲੀ,
ਸੰਧੂ ਸਾਹਿਬ ਇਹ ਤਾਂ ਏਦਾਂ ਦੀ ਲੱਗ ਵੇਖਣ 'ਚ ਐਵੇਂ ਲੱਗਦਾ ਵੀ ਜਿੰਨਾ ਵੀ ਆਪਾਂ ਇਹਨੂੰ ਪਾਲਾਂਗੇ ਉਨਾ ਹੀ ਚੋਲਿਆ।
ਠੀਕ ਹੈ ਜੀ।
ਹਾਂ, ਚੁਆਈ ਵੀ ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਹੈ, ਆਹ ਥਣ ਦੇ ਪਰ, ਠੀਕ ਆ ਜੀ। ਬਾਕੀ ਆ ਜਿਹੜਾ ਮੇਲ ਕਾਫ ਆ ਦੋਸਤੋ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਠੀਕ ਆ। ਅੱਛਾ ਵੀਰੇ, ਕਿੰਨਾ ਕੁ ਮੁੱਲ ਹੈ, ਰੇਟ ਰੂਟ?
ਇਹ ਸੰਧੂ ਸਾਹਿਬ ਇਹਦਾ ਮੁੱਲ ਆ ਜਿਹੜਾ ਸਾਢੇ ਸੈਂਤੀ ਹਜ਼ਾਰ ਆ, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ ਆਪਾਂ।
ਹਾਂਜੀ, ਠੀਕ ਆ ਜੀ। ਸਾਢੇ ਸੈਂਤੀ ਹਜ਼ਾਰ ਦੇ ਵਿੱਚੋਂ ਜਿਹੜਾ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਬਾਕੀ ਵੱਛੀ ਦੁੱਧ ਤੇ ਮੇਰੇ ਹਿਸਾਬ ਨਾਲ ਸੋਲਾਂ ਲੀਟਰ ਦੀ ਚਵਾਈ ਕਰਾ ਦੂਗੀ ਜੇ ਚੰਗੀ ਸਾਫ।
ਆ ਜਿਹੋ ਜਿਹਾ ਥਣ ਭਾਂਡਾ ਲਗਾ, ਚਵਾਈ ਕਰਾਉਣੀ ਚਾਹੀਦੀ ਹੈ ਵੈਸੇ ਬੈਠ ਤੋਂ।
ਹਾਂ,
ਤੇ ਇਸ ਤੋਂ ਬਾਅਦ ਅਗਲੀ ਇਹ ਮੱਝ ਤੋਕੜ ਗੱਬਣਾ ਜੀ, ਠੀਕ ਹੈ, ਤੋਕੜ ਗੱਬਣਾ, ਠੀਕ ਆ।
ਇਹ ਸੰਧੂ ਸਾਹਿਬ ਤੋਕੜ ਗੱਭਣ।
ਤੇ ਕੀ ਥੱਲੇ ਹੈਗਾ ਦੁੱਧ ਹੁਣ ਦੇ?
ਇਹ ਸੰਧੂ ਸਾਹਿਬ ਦੋਨੇ ਟਾਈਮ ਮਿਲਦੀ ਆ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਾੜੇ ਵੰਡੇ ਤੇ ਆ।
ਹਾਂਜੀ ਹਾਂਜੀ,
ਕਰੀਬ ਸਵਾ ਕੁ ਚਾਰ ਮਹੀਨੇ ਦੀ ਇਹ ਗੱਭਣ ਆ।
ਸਵਾ ਚਾਰ ਮਹੀਨੇ ਦੀ। ਇੱਕੇ ਟਾਈਮ ਮਿਲਦੀ ਚਾਰ ਕੁ ਕਿਲੋ?
ਹਾਂਜੀ, ਨਹੀਂ ਨਹੀਂ ਦੋਨੇ ਟਾਈਮ ਹੀ ਮਿਲਦੀ, ਚਾਰ ਸਵਾ ਚਾਰ ਲੀਟਰ।
ਕਿੰਨੇ ਕਿੰਨਾ ਦੁੱਧ ਦੱਸਿਆ ਜੀ? ਚਾਰ ਸਵਾ ਚਾਰ ਜਿਹੜਾ ਦੁੱਧ ਹੈਗਾ, ਠੀਕ ਆ। ਤੇ ਗੱਭਣ ਆ ਦੋਸਤੋ, ਠੀਕ ਆ। ਬਾਕੀ
ਬਾਕੀ ਥਣ ਥੁਣ ਦੀ ਚੁਆਈ ਚੁਈ ਬਹੁਤ ਵਧੀਆ।
ਠੀਕ ਹੈ ਜੀ। ਗੱਭਣ ਬਾਈ ਰੋਲ ਕਿੰਨੇ ਟਾਈਮ ਦੀ ਦੱਸਿਆ?
ਆਹ ਚਾਰ ਮਹੀਨੇ ਦੋ ਪੰਜ ਛੇ ਦਿਨ ਉੱਪਰ ਹੋ ਹੀ ਗਏ
ਚਾਰ ਮਹੀਨੇ, ਠੀਕ ਹੈ। ਚਾਰ ਮਹੀਨੇ ਤੁਸੀਂ ਮੰਨ ਕੇ ਜਿਹੜੀ ਦੋਸਤੋ ਇਹ ਜਿਹੜੀ ਮੱਝ ਲੈ ਕੇ ਜਾ ਸਕਦੇ ਜੇ, ਤੇ ਦੋਨੋਂ ਟਾਈਮ ਮਿਲਦੀ ਆ, ਤੇ ਪਹਾੜੇ ਤੇ ਚਾਟ ਤੇ ਬਿਲਕੁਲ ਮਿਲਦੀ ਹੈ।
ਦੋਨੇ ਟਾਈਮ।
ਥਣ ਦੇ ਬਾਅਦ ਤੁਸੀਂ ਵੇਖ ਕੇ ਚੈੱਕ ਕਰ ਲਓ ਜੀ, ਠੀਕ ਆ। ਤੇ
ਲੈ
ਮੋੜ ਲਓ ਜੀ। ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ। ਮੂੰਹ ਮੱਥਾ ਵੇਖ ਲਓ, ਪੂਰਾ ਸਰੀਰਕ ਢਾਂਚਾ ਜਿਹੜਾ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਆ। ਪਤਲੀ ਜੀ ਚਮੜੀ ਆ ਦੋਸਤੋ। ਬਾਕੀ ਚਵਾਈ ਚੁਈ ਸੋਹਣੀ ਹੈ ਵੀਰ।
ਬਹੁਤ ਵਧੀਆ ਵੀ, ਬਹੁਤ ਹੀ ਚੰਗੀ ਚੁਆਈ ਦਾ ਇੱਕ ਨੰਬਰ।
ਆਹ ਲਓ,
ਥਣ ਹਵਾਨਾ ਵੀ ਸਾਫ, ਚੁਆਈ ਇੱਕ ਨੰਬਰ।
ਠੀਕ ਹੈ। ਬਾਕੀ ਥਣ ਦੇ ਵਿੱਚ ਭਰਾਵੋ ਬਿਲਕੁਲ ਵੇਖੋ ਸਾਫ਼ ਆ, ਤੇ ਥਣ ਥੁਣ ਚੰਗਾ, ਠੀਕ ਆ।
ਤੇਜੇ ਤੇਜੇ ਤੇਜੇ।
ਗੱਭਣ ਵੀ ਆ, ਤੋਕੜ ਵੀ ਆ, ਦੁੱਧ ਵੀ ਜਿਹੜੀ ਦਿੰਦੀ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਨਾਲ ਪਸ਼ੂ ਦੁੱਧ ਦਿੰਦਾ ਹੋਵੇ ਤੇ ਨਾਲ ਘੱਟੋ ਘੱਟ ਵੀ ਗੱਭਣ ਚੈੱਕ ਪਾਸ ਚੀਜ਼ ਜਿਹੜੀ ਆ ਮੱਝ ਵਿੱਚ ਮਿਲ ਜਾਵੇ, ਤੇ ਇਹ ਮੱਝ ਤੁਸੀਂ ਬੇਸ਼ੱਕ ਖਰੀਦ ਸਕਦੇ ਹੋ, ਨਰਕ ਪਰਖਾ ਤਸੱਲੀ ਆਪਦੀ ਚੁਆਈ ਕਰਕੇ ਕਰ ਸਕਦੇ ਹੋ, ਠੀਕ ਹੈ ਜੀ। ਠੀਕ ਆ ਹਰਵੇਲ ਬਾਈ, ਕਿੰਨੀ ਕੁ ਡਿਮਾਂਡ ਫਿਰ ਇਹਦੀ?
ਇਹਦਾ ਸੰਧੂ ਸਾਹਿਬ ਸਾਢੇ ਤਰਤਾਲੀ ਹਜ਼ਾਰ, ਉਸ ਤੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਹੋਊਗਾ ਛੋੜ ਵਾਂਗੂ।
ਸਾਢੇ ਤਰਤਾਲੀ ਚੋਂ, ਠੀਕ ਆ।
ਹਾਂਜੀ,
ਅਗਲੀ ਇਹ ਝੋਟੀ ਦੀ ਕੀ ਡਿਟੇਲ ਆ ਜੀ? ਤੀਜੇ ਨੰਬਰ ਤੇ ਆ ਗਈ ਹੈ,
ਇਹ ਸੰਧੂ ਸਾਹਿਬ ਝੋਟੀ ਨੂੰ ਕਰੀਬ ਸੂਈ ਨੂੰ ਢਾਈ ਕੁ ਮਹੀਨੇ ਹੋ ਗਏ ਆ।
ਢਾਈ ਕੁ ਮਹੀਨੇ ਦਾ ਸਮਾਂ ਹੋ ਗਿਆ।
ਹਾਂਜੀ,
ਖੋਲੋ।
ਠੀਕ ਆ। ਸੋ ਦੋਸਤੋ, ਅਗਲੀ ਜਿਹੜੀ ਇਹ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ ਵੀ ਦੋ ਕੁ ਮਹੀਨੇ ਦਾ ਸੂਆ ਹੈਗਾ, ਠੀਕ ਹੈ ਜੀ, ਤੇ ਦੋ ਢਾਈ ਕੁ ਮਹੀਨੇ ਦਾ, ਮਗਰ ਕੱਟਾ ਤੁਸੀਂ ਵੇਖ ਲਓ।
ਦੋ ਢਾਈ ਮਹੀਨੇ ਦਾ ਸੂਆ ਇਹ ਕੱਟਾ ਵਾ।
ਤੇ ਖੋਲ ਕੇ ਆਪਾਂ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ। ਸਾਢੇ ਕੁ ਛੇ ਕਿਲੋ ਜਿਹੜਾ ਦੁੱਧ ਆ ਦੋਵੇਂ ਟਾਈਮ ਮਿਲਦੀ ਹੈ ਬਿਲਕੁਲ ਬੱਚੇ ਤੇ, ਠੀਕ ਹੈ ਜੀ। ਆ ਕਰੋ ਚੈੱਕ,
ਤੇ ਆ ਚੋ ਬਹੁਤ ਵਧੀਆ, ਸ਼ੌਕੀਨੀ ਬਹੁਤ ਚੰਗੀ ਝੋਟੀ ਦੀ,
ਆਹ ਵੇਖੋ, ਠੀਕ ਆ, ਪਤਲੀ ਚਮੜੀ ਆ ਤੇ ਝੋਟੀ ਜਿਹੜੀ ਆ ਦੋਸਤੋ ਪਹਿਲਾ ਸੂਆ ਸੂਈ ਆ, ਠੀਕ ਆ। ਸਮਾਂ ਢਾਈ ਕੁ ਮਹੀਨੇ ਦਾ ਹੈਗਾ ਤੇ ਚਵਾਈ ਚੁਬੀ ਜਿਹੜੀ ਤੁਸੀਂ ਨਾਰਮਲ ਕਰਕੇ ਵੇਖ ਲੈਣੀ, ਜਿਹੜਾ ਪਸ਼ੂ ਦੁੱਧ ਤੇ ਹੁੰਦਾ ਉਹ ਤਸੱਲੀ ਆ, ਜਿਹੜੇ ਵੀਰ ਨੇ ਖਰੀਦਣੀ ਆ ਉਹਨੇ ਕਰ ਹੀ ਲੈਣੀ ਆ, ਠੀਕ ਆ। ਤੋਰ ਲਓ ਥੋੜਾ ਅੱਗੇ ਨੂੰ।
ਸਨੱਪ ਬਹੁਤ ਜ਼ਿਆਦਾ ਸੋਹਣਾ।
ਹਾਂਜੀ ਹਾਂਜੀ, ਲਓ ਜੀ,
ਲੈ ਬਾਕੀ ਸੰਧੂ ਸਾਹਿਬ ਚਵਾਈ ਇੱਕ ਨੰਬਰ ਆ, ਦੋਨੇ ਟਾਈਮ ਬੱਚੇ ਤੇ ਮਿਲਦੀ ਟਾਈਮ ਟੂ ਟਾਈਮ।
ਠੀਕ ਹੈ ਜੀ। ਦੋਵੇਂ ਟਾਈਮ ਜਿਹੜੀ ਭਰਾਵੋ ਬੱਚੇ ਤੇ ਮਿਲਦੀ ਹੈ, ਠੀਕ ਹੈ, ਇਹ ਵੀ ਧਿਆਨ 'ਚ ਰੱਖ ਲਿਓ ਤੁਸੀਂ। ਕਈ ਵੀਰਾਂ ਨੂੰ ਹੁੰਦਾ ਵੀ ਪਹਾੜੇ ਝਾੜ ਤੇ ਨਾ ਹੋਵੇ ਪਸ਼ੂ, ਬਾਕੀ ਕੱਟਾ ਇਹਦੇ ਨਾਲ ਹੈਗਾ, ਮੇਲ ਕਾਫ ਆ, ਠੀਕ ਹੈ ਜੀ।
ਇੱਧਰ
ਤੇ ਦੋ ਕੁ ਢਾਈ ਕੁ ਮਹੀਨੇ ਦਾ ਸਮਾਂ ਹੋ ਗਿਆ, ਇੱਕ ਵਾਰੀ ਫਿਰ ਵੀ ਰਿਪੀਟ ਕਰ ਦਿੰਦਾ, ਠੀਕ ਆ। ਬੱਚਾ ਇੱਕ ਵਾਰੀ ਫਿਰ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਮੇਲ ਕਾਫ, ਠੀਕ ਆ। ਬਾਈ ਹਰਵੇਲ, ਕਿੰਨੀ ਕੁ ਡਿਮਾਂਡ, ਕੀ ਮੁੱਲ ਭਾਅ ਪੜਤਾ ਕੀ ਇਹਦਾ?
ਇਹਦਾ ਸੰਧੂ ਸਾਹਿਬ ਜਿਹੜਾ ਆਪਾਂ ਲੈ ਦੇ ਕਰਾਂਗੇ ਆਪਾਂ ਇਹਦਾ ਸਾਢੇ ਸੰਤਾਲੀ ਮੁੱਲ ਆ, ਉਹ 'ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਸਾਢੇ ਸੰਤਾਲੀ ਚੋਂ, ਠੀਕ ਹੈ ਜੀ।
ਹਾਂਜੀ,
ਸਾਢੇ ਸੰਤਾਲੀ ਚ ਭਰਾਵੋ ਮਾਨਤਾਨ ਜਿਹੜਾ ਹੋ ਜਾਊਗਾ ਮੌਕੇ ਤੇ, ਠੀਕ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਸੰਪਰਕ ਨੰਬਰ ਬਾਈ ਹਰਵੇਲ?
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਇਹ ਦੋਸਤੋ ਅੱਜ ਬਾਈ ਹਰਵੇਲ ਦੇ ਕੋਲੇ ਪਸ਼ੂ ਸੀਗੇ, ਤਿੰਨ ਨਗ ਸੀਗੇ। ਇੱਕ ਵਹਿੜ ਦਿਖਾਈ ਹੈ, ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਠੀਕ ਹੈ ਜੀ, ਬੌਲੇ ਤੇ ਆ। ਇੱਕ ਤੋਕੜ ਗੱਬਣ ਮੱਝ ਦਿਖਾਤੀ ਆ, ਇੱਕ ਉੱਚੇ ਬੱਚੇ ਦੇ ਵਿੱਚ ਦੋ ਢਾਈ ਕੁ ਮਹੀਨੇ ਦੀ ਜਿਹੜੀ ਆ ਸੂਈ, ਤੀਜੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਈ ਆ, ਪਹਿਲਾ ਸੂਆ ਸੂਈ, ਠੀਕ ਆ। ਐਨੀਮਲ ਜਿਹੜਾ ਵੀ ਪਸੰਦ ਆਵੇ ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।